1 ਦਸੰਬਰ ਨੂੰ ਪੂਰੀ ਦੁਨੀਆ ਵਿੱਚ ਏਡਜ਼ ਮਨਾਇਆ ਜਾਂਦਾ ਔਰ ਏਡਜ਼ ਤੋਂ ਸੀ ਬਚਣਾ ਕਿੱਦਾਂ ਇਹਨੂੰ ਪ੍ਰਵੈਂਸ਼ਨ ਦੇ ਸਾਨੂੰ ਕੀ ਕੀ ਚੀਜ਼ਾਂ ਜ਼ਰੂਰੀ ਆ ਇਸ ਲਈ ਜਿਹੜੀ ਜਾਣਕਾਰੀ ਹਰ ਸਾਲ ਸਾਂਝੀ ਕੀਤੀ ਜਾਂਦੀ ਹੈ ਅਵੇਅਰਨੈਸ ਦੇ ਤੌਰ ਤੇ ਔਰ ਮੈਂ ਮਹਿਸੂਸ ਕਰਦਾ ਕਿ ਇਹ ਦਾ ਜ਼ਰੂਰੀ ਵੀ ਹੈ ਹਰ ਸਾਲ ਔਰ ਅੱਜ ਜਿਹੜਾ ਗਵਰਨਮੈਂਟ ਸਕੂਲ ਘੈਂਟਾ ਘਰ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਹੈ ਬੱਚਿਆਂ ਨੂੰ ਇਹਦੀ ਜਾਣਕਾਰੀ ਦਿੱਤੀ ਗਈ ਹੈ ਸਾਰੇ ਮੈਡੀਕਲ ਆਫੀਸਰਸ ਵੱਲੋਂ ਸਾਈਕੋਲੋਜੀ ਦੇ ਡਾਕਟਰ ਸਰਵਨ ਕਿਉਂਕਿ ਉਹ ਬਹੁਤ ਬੜੀ ਜਾਣਕਾਰੀ ਦੇ ਡਾਕਟਰ ਦੇ ਸਕਦੇ ਮਨੇ ਲੈਵਲ ਤੇ ਔਰ ਬੜੇ ਅੱਛੇ ਢੰਗ ਦੇ ਨਾਲ ਉਹਨਾਂ ਨੇ ਜਾਣਕਾਰੀ ਦਿੱਤੀ ਵੀ ਆ ਹੁਣ ਬੱਚਿਆਂ ਨੂੰ ਅੱਜ ਸ਼ਹਿਰ ਦੇ ਵਿੱਚ ਇਸ ਕਰਕੇ ਕਿਉਂਕਿ ਸ਼ਹਿਰ ਵੀ ਇਦਾਂ ਜਾਗਰੂਕ ਹੁੰਦਾ ਤੇ ਅੱਜ ਇਹਨੂੰ 8 ਜੀ ਦੇ ਤੌਰ ਤੇ ਮਨਾ ਰਹੇ ਆ ਇੱਕ ਰੈਲੀ ਦੇ ਰੂਪ ਦੇ ਵਿੱਚ ਅਸੀਂ ਜਿਹੜਾ ਇਹਦੀ ਸ਼ੁਰੂਆਤ ਇੱਥੋਂ ਘੰਟਾ ਕਰ ਤੋਂ ਹੋਏਗੀ ਔਰ ਤਾਂ ਕਿ ਇਹ ਮੈਸੇਜ ਜਿਹੜਾ ਹੈ ਹਰ ਇੱਕ ਬੰਦੇ ਤੱਕ ਪਹੁੰਚੇ ਤੁਹਾਡੇ ਮੀਡੀਆ ਦੇ ذریعے ਵੀ ਸ਼ਰਤ ਰਲਿਤ ਅਧਿਰੀ ਵੀ ਸੋ ਮੈਂ ਬਹੁਤ ਖੁਸ਼ ਕਰਦਾ ਇਹ ਜਿਹੜੇ ਮੈਡੀਕਲ ਦੇ ਪ੍ਰੋਗਰਾਮ ਹੈ ਜਿੱਦਾਂ ਕਿ ਅਸੀਂ ਯੁੱਧ ਨਸ਼ਾ ਅੰਰੋਧ ਵੀ ਅੱਜ ਪ੍ਰੋਗਰਾਮ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ ਉਹ ਵੀ ਇਹਨਾਂ ਇੱਕ ਤਰ੍ਹਾਂ ਦਾ ਸੰਬੰਧਿਤ ਪ੍ਰੋਗਰਾਮ ਹੀ ਹੁੰਦੇ ਸਾਰੇ ਕਿਉਂਕਿ ਜਦੋਂ ਇਮਿਊਨਿਟੀ ਵੀਕ ਹੁੰਦੀ ਹੈ ਔਰ ਜਿਹੜਾ ਬੰਦਾ ਨਸ਼ੇ ਚ ਲੱਜਾਂ ਜਾਂਦਾ ਉਹਦੀ ਇਮਿਊਨਿਟੀ ਤਾਂ ਬਹੁਤ ਜਲਦੀ ਵੀ ਕੋ ਹੋ ਜਾਂਦੀ ਹੈ ਉੱਤੇ ਇਹਨਾਂ ਦੀਆਂ ਬਿਮਾਰੀਆਂ ਹੋਰ ਤਕੜਾ ਹਮਲਾ ਕਰਦੀਆਂ ਸੋ ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਸਾਹਿਬ ਦਾ ਇਹਨਾਂ ਦੇ ਸਾਰੇ ਸਟਾਫ ਦਾ ਗਵਰਨਮੈਂਟ ਸਕੂਲ ਦੀ ਸਾਰੀ ਮੈਨੇਜਮੈਂਟ ਦਾ ਬਈ ਇਹਨਾਂ ਨੇ ਹਰ ਸਾਲ ਦੀ ਤਰ੍ਹਾਂ ਇਹਨਾਂ ਨੇ ਪ੍ਰੋਗਰਾਮ ਇੱਥੇ ਰੱਖਿਆ ਔਰ ਇੱਕ ਵੱਡੀ ਗੱਲ ਕਰ ਕਿਉਂਕਿ ਬੱਚੇ ਇੱਥੇ ਸਾਡੇ ਹਰੇਕ ਕਲਾਸ ਦਾ ਬੱਚਾ ਇੱਥੇ ਪੜਦਾ। ਨਾ ਹਰੇਕ ਕਲਾਸ ਦਾ ਮਤਲਬ ਹੈ ਹਰ ਇੱਕ ਵਰਗ ਤੋਂ ਇੱਥੋਂ ਆਉਂਦਾ ਬੱਚਾ ਔਰ ਪਿੰਡਾਂ ਤੋਂ ਲੈ ਕੇ ਸ਼ਹਿਰ ਤੋਂ ਲੈ ਕੇ ਹਰ ਇੱਕ ਤਰ੍ਹਾਂ ਦਾ ਬੱਚਾ ਇੱਥੇ ਆ ਰਿਹਾ ਔਰ ਜਲਦੀ ਜਲਦੀ ਜਾਣਕਾਰੀ ਜਿਹੜੀ ਹੈ ਉਹ ਹਰੇਕ ਤੱਕ ਪਹੁੰਚੇਗੀ। ਸੋ ਮੈਂ ਬਹੁਤ ਬਹੁਤ ਪ੍ਰੇਧਾਰਾ ਸ਼ੁਕਰੀਆ ਕਰਦਾ ਜੈਨ ਕੰਨਾ। ਧੰਨਵਾਦ ਕਰਦਾ। ਮੈਂ ਡਾਕਟਰ ਸਿਮਰਨ ਸਾਨੀ ਸੈਕਟਰੀ ਸਿਵਲ ਹਸਪੀਟਲ ਹੁ ਏਡਸ ਦੇ ਬਾਰੇ ਅਸੀਂ ਇੱਥੇ ਪ੍ਰੀਵੈਂਸ਼ਨ ਬਾਰੇ ਸਟਿਗਮਾ ਬਾਰੇ ਤੇ ਅਵੇਅਰਨੈਸ ਬਾਰੇ ਬੱਚਿਆਂ ਦੀ ਜਾਗਰੂਕਤਾ ਲਈ ਅਸੀਂ ਇੱਥੇ ਆਯੋਜਨ ਕੀਤਾ ਸੀ ਤੇ ਰੈਲੀ ਆਰਗੇਨਾਈਜ਼ ਕੀਤੀ ਹੈ ਇੱਥੇ ਸਾਡੇ ਸਤਕਾਰਯੋਗ ਐਮਐਲਏ ਸਰ ਵੀ ਆਏ ਸੀ ਤੇ ਸਿਵਲ ਹਸਪੀਟਲ ਟੀਮ ਦੀ ਅ ਸਿਵਲ ਹਸਪੀਟਲ ਦੀ ਟੀਮ ਵੀ ਆਈ ਸੀ ਅਸੀਂ ਉਹ ਯੂਥ ਨੂੰ ਅਵੇਅਰ ਕਰਨ ਲਈ ਜਿਹੜੇ ਸਕੂਲ ਦੇ ਬੱਚੇ ਹੈ ਜਿਹੜੇ ਅੱਗੇ ਸਾਡਾ ਭਵਿੱਖ ਨੇ ਉਹਨਾਂ ਨੂੰ ਅਵੇਅਰ ਕਰਨ ਲਈ ਬਹੁਤ ਅਵੇਅਰ ਕਰਨਾ ਬਹੁਤ ਜ਼ਰੂਰੀ ਹੈ ਇਸ ਕਰਕੇ ਅਸੀਂ ਇੱਥੇ ਬੱਚਿਆਂ ਨੂੰ ਏਡਸ ਬਾਰੇ ਕਿੱਦਾਂ ਫੈਲਦਾ ਹੈ ਕਿੱਦਾਂ ਨਹੀਂ ਫੈਲਦਾ ਹੈ ਇਸ ਤੋਂ ਬਚਣ ਲਈ ਅਸੀਂ ਕੀ ਕਰ ਸਕਦੇ ਹਾਂ ਉਹਦੀ ਟ੍ਰੀਟਮੈਂਟ ਕੀ ਫਸਾਰਾ ਕੁਝ ਅਸੀਂ ਬੱਚਿਆਂ ਨੂੰ ਜਾਗਰੂਕਤਾ ਲਈ ਅਸੀਂ ਇੱਥੇ ਆਯੋਜਨ ਕੀਤਾ ਸੀ ਉਮ ਜ਼ਿਆਤਰ ਕਾਮ ਕੀ ਡਰਗਸ ਵਗੈਰਾ ਦੇ ਹਾਂਜੀ ਅ ਪਹਿਲਾ ਅ ਅੱਜਕੱਲ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਸਾਡਾ ਯੂਥ ਹੈ ਉਹ ਡਰਗਸ ਦੇ ਵਿੱਚ ਬਹੁਤ ਜ਼ਿਆਦਾ ਡੁੱਬਿਆ ਹੋਇਆ ਹੈ ਜਿਸ ਕਰਕੇ ਸਰਕਾਰ ਵੀ ਬਹੁਤ ਸਾਰੇ ਅ ਅਪਵਾਲੇ ਕਰ ਰਹੀ ਹੈ ਉਸ ਵਿੱਚ ਵੀ ਜਿਹੜਾ ਸਭ ਤੋਂ ਜ਼ਿਆਦਾ ਕਾਰਨ ਹੈਗਾ ਅੱਜ ਕੱਲ ਉਹ ਡਰੱਗਸ ਦਾ ਹੈ ਟੀਕੇ ਸੇਮ ਸਰਿੰਜ ਬਿ ਯੂਜ਼ ਕਰਦੇ ਹੈ ਯੂਥ ਤਾਂ ਸਾਫ ਸਰਿੰਜ ਨਹੀਂ ਯੂਜ਼ ਕਰਦੇ ਹੈ ਤੇ ਉਸ ਕਰਕੇ ਜਿਹੜਾ ਹੈਗਾ ਐਚ ਵੀ ਸਭ ਤੋਂ ਜ਼ਿਆਦਾ ਫੈਲ ਰਹਾ ਹੈ ਜਿਸ ਕਰਕੇ ਵੀ ਬੱਚਾ ਨੂੰ ਇਸ ਬਾਰੇ ਦੱਸਿਆ ਗਿਆ ਹੈ